ਤੁਸੀਂ ਦੇਖ ਰਹੇ ਹੋ Sarab Dharam News channel. ਅੱਜ ਸਾਡੀ ਟੀਮ ਪਹੁੰਚੀ ਪਿੰਡ ਸਾਰੀ, ਜ਼ਿਲ੍ਹਾ Hoshiarpur ਵਿਖੇ, ਜਿੱਥੇ ਕਿ ਨਮਨ ਹੈਲਥ ਕੇਅਰ ਕਲੀਨਿਕ ਅਤੇ ਆਰ ਡੀ ਲੈਬੋਰਟਰੀ ਨਸਰਾਲਾ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਡਾਕਟਰ ਐਸ ਪੀ ਸੁਮਨ ਨੇ ਸੱਤਰ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕੀਤਾ ਤੇ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਪਿੰਡ ਦੇ ਲੋਕਾਂ ਵੱਲੋਂ ਇਸ ਫ੍ਰੀ ਮੈਡੀਕਲ ਕੈਂਪ ਦਾ ਭਰਪੂਰ ਲਾਭ ਉਠਾਇਆ ਅਤੇ ਮੈਡੀਕਲ ਕੈਂਪ ਦੀ ਸ਼ਲਾਘਾ ਕੀਤੀ। ਡਾਕਟਰ ਐਸ ਪੀ ਸੁਮਨ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਫ੍ਰੀ ਮੈਡੀਕਲ ਕੈਂਪ ਤਾਂ ਹੀ ਲਗਾਇਆ ਗਿਆ ਹੈ ਕਿ ਤਾਂ ਕਿ ਪਿੰਡ ਦੇ ਲੋਕ ਇਸ ਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਡਾਕਟਰ ਸੁਮਨ ਨੇ ਦੱਸਿਆ ਕਿ ਲੋਕਾਂ ਨੂੰ ਆਪਣੇ ਇਲਾਜ ਵਾਸਤੇ ਹੁਸ਼ਿਆਰਪੁਰ ਜਾਂ ਜਲੰਧਰ ਜਾਣਾ ਪੈਂਦਾ ਸੀ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਵਿੱਚ ਬੜੀ ਦਿੱਕਤ ਆਉਂਦੀ ਸੀ, ਪਰ ਹੁਣ ਉਹ ਲੋਕ ਨਮਨ ਹੈਲਥ ਕੇਅਰ ਕਲੀਨਿਕ ਨਸਰਾਲਾ ਵਿਖੇ ਆ ਕੇ ਆਪਣਾ ਇਲਾਜ ਕਰਵਾ ਸਕਣਗੇ, ਜਿੱਥੇ ਮਰੀਜ਼ਾਂ ਨੂੰ ਸਸਤੇ ਇਲਾਜ ਦੇ ਨਾਲ ਨਾਲ ਕਿਸੇ ਵੀ ਤਰ੍ਹਾਂ ਦੇ ਟੈਸਟ ਕਰਵਾਉਣ ਉੱਤੇ ਭਾਰੀ ਛੂਟ ਦਿੱਤੀ ਜਾਵੇਗੀ। ਇਸ ਮੌਕੇ ਪਿੰਡ ਸਾਰੀ ਦੇ ਸਰਪੰਚ ਜਸਵੀਰ ਸਿੰਘ ਨੇ ਵੀ ਮੈਡੀਕਲ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਅਤੇ ਡਾਕਟਰਾਂ ਦੀ ਟੀਮ ਦਾ ਧੰਨਵਾਦ ਕਰਦੇ ਕਿਹਾ ਕਿ ਅੱਜ ਉਹਨਾਂ ਦੇ ਪਿੰਡ ਇਸ ਕੈਂਪ ਦੇ ਲੱਗਣ ਨਾਲ ਗਰੀਬ ਲੋਕਾਂ ਨੂੰ ਕਾਫੀ ਫਾਇਦਾ ਪਹੁੰਚਿਆ ਹੈ। ਇਸ ਮੌਕੇ doctor S P Suman, doctor Talwinder Kumar, ਸਰਪ੍ਰਸਤ ਨਮਨ ਹੈਲਥ ਕੇਅਰ ਕਲੀਨਿਕ ਨਸਰਾਲਾ, ਸਹਿਯੋਗੀ ਡਾਕਟਰ ਰਮਨ ਤੇ ਅਸ਼ਵਨੀ ਕੁਮਾਰ, ਜਸਵੀਰ ਸਿੰਘ ਸਰਪੰਚ ਪਿੰਡ ਸਾਰੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮਰੀਜ਼ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ। ਹਾਂਜੀ, ਕੀ ਨਾਮ ਜੀ ਤੁਹਾਡਾ?
ਰਜਿੰਦਰ ਕੌਰ।
ਕਿਹੜੇ ਪਿੰਡੋਂ ਆਏ ਜੀ?
ਸਾਰੀ। ਮੇਰੇ ਤਾਂ ਲੱਤਾਂ 'ਚ ਦਰਦਾਂ ਹੁੰਦੀਆਂ ਬਸ। ਹਾਂਜੀ।
ਡਾਕਟਰ ਦੀ ਸਲਾਹ ਲੈਣ ਆਏ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਸਾਡੇ ਪਿੰਡ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ।
ਨਾਮ ਕੀ ਹੈ ਤੁਹਾਡਾ?
ਨਾਮ ਬਲਵੀਰ ਕੌਰ, ਪਿੰਡ ਸਾਰੀ।
ਹਾਂਜੀ, ਕੀ ਮੁਸ਼ਕਲ ਕੀ ਆ ਰਹੀ ਹੈ ਤੁਹਾਨੂੰ?
ਥਾਇਰਾਇਡ ਦੀ ਆ, ਬੀ ਪੀ ਚੈੱਕ ਕਰਾਉਣਾ ਆ, ਸ਼ੂਗਰ ਟੈਸਟ ਕਰਾਉਣੀ ਆ। ਹਾਂਜੀ।
ਗੱਲਬਾਤ ਕਰਦੇ ਹਾਂ ਡਾਕਟਰ ਤਰਵਿੰਦਰ ਜੀ ਨਾਲ, ਜਿਹੜੇ ਕਿ ਨਮਨ ਹੈਲਥ ਕੇਅਰ ਕਲੀਨਿਕ ਔਰ ਆਰ ਡੀ ਲੈਬੋਰਟਰੀ ਦੇ ਜਿਹੜੇ ਸਰਪ੍ਰਸਤ ਹਨ। ਅ, ਨਮਨ ਹੈਲਥ ਕੇਅਰ ਕਲੀਨਿਕ ਦੱਸ ਦਈਏ ਕਿ ਆਰ ਡੀ ਲੈਬੋਰਟਰੀ ਔਰ ਨਮਨ ਹੈਲਥ ਕੇਅਰ ਕਲੀਨਿਕ ਜਿਹੜਾ ਨਸਰਾਲਾ ਦੇ ਵਿੱਚ ਜਿਹੜਾ ਹੈਗਾ ਵਾ, ਮੇਨ ਰੋਡ ਜਿਹੜੇ ਹੈਗੇ ਜਲੰਧਰ Hoshiarpur ਮੇਨ ਰੋਡ ਨਸਰਾਲਾ ਅੱਡੇ ਦੇ ਵਿੱਚ ਜਿਹੜੀ ਹੈ ਮੌਜੂਦ ਹੈਗੀ ਆ, ਕੋਆਪਰੇਟਿਵ ਬੈਂਕ ਦੇ ਬਿਲਕੁਲ ਆਪੋਜ਼ਿਟ। ਜਿਹੜੇ ਵੀ ਮਰੀਜ਼ ਜਿਹੜੇ ਹੈਗੇ ਆ, ਉਹ ਕੋਈ ਕਿਸੇ ਤਰ੍ਹਾਂ ਦੇ ਟੈਸਟ ਜਾਂ ਦਵਾਈਆਂ ਲੈਣੀਆਂ ਚਾਹੁੰਦੇ ਹਨ ਤਾਂ ਉਹ ਇੱਥੇ ਇਹਨਾਂ ਦੇ ਕੋਲੋਂ ਦਵਾਈਆਂ ਲੈ ਚ- ਲੈ ਸਕਦੇ ਹਨ। ਗੱਲਬਾਤ ਕਰਦੇ ਹਾਂ ਡਾਕਟਰ ਤਰਵਿੰਦਰ ਜੀ ਦੇ ਨਾਲ ਔਰ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ।
Welcome ਜੀ, ਖਵਾਸਪੁਰ ਟੀਵੀ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਡਾਕਟਰ ਸਾਹਿਬ ਪਿੰਡ ਸਾਰੀ ਦੇ ਵਿੱਚ ਬੜਾ ਵੱਡਾ ਜਿਹੜਾ ਹੈਗਾ ਵਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਕਿਸ ਤਰ੍ਹਾਂ ਦੇ ਮਰੀਜ਼ ਦੇਖੇ ਗਏ ਹੈਗੇ ਆ ਔਰ ਕੀ ਐਡਵਾਈਸ ਦਿੱਤੀ ਗਈ?
ਸਰ, ਮਰੀਜ਼ ਸ਼ੂਗਰ, ਬੀ ਪੀ, ਸਕਿਨ ਦੇ ਕਾਫੀ ਮਰੀਜ਼ ਸੀ। ਬੱਚੇ, ਬਜ਼ੁਰਗ, ਬੁੜੀਆਂ ਜੋ ਵੀ ਆ, ਸਭ ਆਏ ਆ ਜੀ। ਅਤੇ ਉਹਨਾਂ ਨੂੰ ਇਹੀ ਬੀ ਪੀ ਦੀ ਅੱਜ ਕੱਲ੍ਹ ਪਿੰਡਾਂ ਵਿੱਚ ਖਾਣ ਪੀਣ ਦੇ ਕਾਰਨ ਬੀ ਪੀ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ, ਸ਼ੂਗਰ ਔਰ ਬੀ ਪੀ ਦੀ ਜੀ।
ਜਿਹੜੇ ਮਰੀਜ਼ ਆਏ ਆ ਜੀ, ਉਹਨਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ ਜਾਂ ਅੱਧੇ ਰੇਟ ਤੇ ਦਿੱਤੀਆਂ ਗਈਆਂ ਹਨ ਜਾਂ ਕਿਸ ਤਰ੍ਹਾਂ ਨਾਲ, ਦੱਸ ਦਿਓ ਜੀ ਥੋੜ੍ਹਾ ਜਿਹਾ।
ਦਵਾਈਆਂ ਬਿਲਕੁਲ ਫ੍ਰੀ, ਫ੍ਰੀ ਆਫ ਕੋਸਟ ਦਿੱਤੀਆਂ ਗਈਆਂ ਸਾਰੇ ਮਰੀਜ਼ਾਂ ਨੂੰ।
ਜੀ।
ਤਕਰੀਬਨ ਸੱਠ ਸੱਤਰ ਮਰੀਜ਼ ਦੇਖੇ, ਸੱਠ ਤੋਂ ਸੱਤਰ ਵਿੱਚ ਮਰੀਜ਼ ਦੇਖੇ ਆ ਜੀ।
ਜੀ।
ਸਾਰਿਆਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਜੀ।
ਜੀ, ਜੇਕਰ ਮਰੀਜ਼ ਜਿਹੜੇ ਹੋਰ ਵੀ ਪਿੰਡਾਂ ਦੇ ਮਰੀਜ਼ ਜਿਹੜੇ ਹੈਗੇ, ਨਸਰਾਲੇ ਤੋਂ ਇਲਾਵਾ, ਸਾਰੀ ਪਿੰਡ ਤੋਂ ਇਲਾਵਾ ਨਾਲ ਦੇ ਲੱਗਦੇ ਪਿੰਡਾਂ ਦੇ ਮਰੀਜ਼ ਜਿਹੜੇ ਹੈਗੇ ਆ, ਕਿਸੇ ਤਰ੍ਹਾਂ ਦੇ ਟੈਸਟ ਕਰਵਾਉਣੇ ਚਾਹੁੰਦੇ ਆ ਜਾਂ ਕਿਸੇ ਤਰ੍ਹਾਂ ਦੀ ਦਵਾਈ ਲੈਣੀ ਚਾਹੁੰਦੇ ਆ ਜਾਂ ਤੁਹਾਡੇ ਤੋਂ ਕੋਈ ਸਲਾਹ ਮਸ਼ਵਰਾ ਤੁਹਾਡੇ ਨਾਲ ਕਰਨਾ ਚਾਹੁੰਦੇ ਆ, ਤਾਂ ਉਹ ਤੁਹਾਨੂੰ ਕਿੱਥੇ ਮਿਲ ਸਕਦੇ ਆ? ਇੱਕ ਵਾਰ ਆਪਣਾ ਐਡਰੈਸ ਔਰ ਆਪਣਾ ਫੋਨ ਨੰਬਰ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰ ਦਿਓ।
ਨਮਨ health care centre, Nasrala, opposite cooperative bank.
ਜੀ।
Phone number ਅਠਾਨਵੇਂ ਸੱਤ ਸੌ ਤੇਈ ਇਕਹੱਤਰ ਛੇ ਸਤਵੰਜਾ ਜੀ।
ਇੱਕ ਵਾਰ ਫਿਰ ਨੰਬਰ ਜਿਹੜਾ ਦੁਬਾਰਾ ਬੋਲ ਦਿਓ।
ਅਠਾਨਵੇਂ ਸੱਤ ਸੌ ਤੇਈ ਇਕਹੱਤਰ ਛੇ ਸਤਵੰਜਾ ਜੀ।
ਠੀਕ ਹੈ।
Thank you sir.
ਧੰਨਵਾਦ ਜੀ।
Thank you sir.
ਅ, ਤੁਸੀਂ ਦੇਖ ਰਹੇ ਹੋ ਪਿੰਡ ਸਾਰੀ ਤੋਂ ਅੱਜ ਦੀ ਜਿਹੜੀ ਵਿਸ਼ੇਸ਼ ਕਵਰੇਜ। ਇਸ ਵੇਲੇ ਪਿੰਡ ਸਾਰੀ ਦੇ ਵਿੱਚ ਖੜੇ ਹਾਂ ਔਰ ਅ, ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਹਨ। ਦੱਸ ਦਈਏ ਕਿ ਅੱਜ ਪਿੰਡ ਸਾਰੀ ਦੇ ਵਿੱਚ ਨਮਨ ਹੈਲਥ ਕੇਅਰ ਕਲੀਨਿਕ ਅੱਡਾ ਨਸਰਾਲਾ ਵੱਲੋਂ ਇਹ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਕਿ ਲਗਭਗ ਸੌ ਤੋਂ ਵੱਧ ਮਰੀਜ਼ਾਂ ਦਾ ਫ੍ਰੀ ਚੈੱਕਅਪ ਔਰ ਫ੍ਰੀ ਦਵਾਈਆਂ ਔਰ ਅੱਧੇ ਰੇਟ ਤੇ- ਅੱਧੇ ਰੇਟ ਦੇ ਉੱਪਰ ਜਿਹੜੇ ਹੈਗੇ ਆ ਟੈਸਟ ਵੀ ਫ੍ਰੀ ਟੈਸਟ ਵੀ ਕੀਤੇ ਗਏ ਹੈ। ਇਸ ਵੇਲੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਹਨ। ਸਭ ਤੋਂ ਪਹਿਲਾਂ ਸਰਪੰਚ ਸਾਹਿਬ ਦਾ ਸਵਾਗਤ ਕਰਦੇ ਹਾਂ ਜੀ। ਭਾਜੀ, ਬਹੁਤ ਬਹੁਤ ਸਵਾਗਤ ਹੈ ਔਰ ਆਪਣਾ ਨਾਮ ਜ਼ਰੂਰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੀਰ ਸਿੰਘ, ਸਰਪੰਚ ਪਿੰਡ ਸਾਰੀ।
ਜੀ ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਦੇ ਵਿੱਚ ਵੱਡਾ ਉਪਰਾਲਾ ਕੀਤਾ ਗਿਆ ਹੈਗਾ, ਨਮਨ ਹੈਲਥ ਕੇਅਰ ਕਲੀਨਿਕ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਮੈਂ ਸਰਪੰਚ ਪਿੰਡ ਸਾਰੀ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਨਮਨ ਹੈਲਥ ਕੇਅਰ ਦਾ ਅਤੇ ਇਹਨਾਂ ਨੇ ਕਾਫੀ ਸਾਡੇ ਲੋਕਾਂ ਨੂੰ ਰਾਹਤ ਮਿਲੀ ਹੈ ਇਸ ਕੈਂਪ ਤੋਂ।
ਜੀ। ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਪਰ ਫਿਰ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਪਿੰਡ ਸਾਰੀ ਦੇ ਵਿੱਚ ਮੌਜੂਦ ਹਾਂ ਔਰ ਇੱਥੇ ਨਮਨ ਹੈਲਥ ਕੇਅਰ ਕਲੀਨਿਕ ਵੱਲੋਂ ਇੱਕ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਸ ਵੇਲੇ ਸਾਡੇ ਨਾਲ ਡਾਕਟਰ ਐਸ ਪੀ ਸੁਮਨ ਜੀ ਵੀ ਮੌਜੂਦ ਹਨ, ਜਿਹੜੇ ਕਿ ਐਮ ਬੀ ਬੀ ਐਸ ਔਰ ਐਮ ਡੀ ਡਾਕਟਰ ਹਨ ਔਰ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਜੀ ਡਾਕਟਰ ਸਾਹਿਬ, ਅੱਜ ਪਿੰਡ ਸਾਰੀ ਦੇ ਵਿੱਚ ਤੁਸੀਂ ਫ੍ਰੀ ਮੈਡੀਕਲ ਕੈਂਪ ਲਗਾਇਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਸਰ, ਅਸੀਂ ਨਮਨ health care centre care centre ਜਿਹੜਾ ਨਸਰਾਲੇ ਵਿਖੇ ਹੈਗਾ, ਉਦੋਂ ਉਹਨਾਂ ਦੇ ਸਹਿਯੋਗ ਨਾਲ ਇੱਥੇ ਗਰੀਬ ਮਰੀਜ਼ਾਂ ਵਾਸਤੇ, ਲੋੜਵੰਦ ਮਰੀਜ਼ਾਂ ਵਾਸਤੇ free medical camp, checkup camp, free ਦਵਾਈਆਂ ਦਾ ਕੈਂਪ ਅਤੇ ਫਰੀ ਅਸੀਂ ਜਿਹੜਾ ਡਿਸਕਾਊਂਟ 'ਤੇ ਲੈਬ ਟੈਸਟ ਵਾਸਤੇ ਕੈਂਪ ਲਗਾਇਆ ਹੈ। ਇਸ ਵਿੱਚ ਸੱਠ ਤੋਂ ਸੱਤਰ ਮਰੀਜ਼ਾਂ ਨੇ ਹਿੱਸਾ ਲਿਆ ਹੈ, ਜਿਹੜੇ ਕਿ ਆਪਣਾ ਕੰਮ ਛੱਡ ਕੇ ਸ਼ਹਿਰ ਨਹੀਂ ਜਾ ਸਕਦੇ ਜਾਂ ਜਿਨ੍ਹਾਂ ਦੀ ਮਾਲੀ ਹਾਲਤ ਇੰਨੀ ਵਧੀਆ ਨਹੀਂ ਕਿ ਉਹ ਮਹਿੰਗੇ ਹਸਪਤਾਲਾਂ 'ਚ ਮਹਿੰਗਾ ਇਲਾਜ ਕਰਾ ਸਕਣ। ਅਤੇ ਮੈਂ ਨੋਟ ਕੀਤਾ ਹੈ ਕਿ ਇੱਥੇ ਸਾਡੇ ਕੋਲ ਜ਼ਿਆਦਾ ਬਲੱਡ ਪ੍ਰੈਸ਼ਰ ਦੇ, ਸ਼ੂਗਰ ਦੇ, ਹਾਰਟ ਦੇ, ਸਕਿਨ ਦੀਆਂ ਬਿਮਾਰੀਆਂ ਦੇ ਅਤੇ ਗਠੀਏ ਦੇ ਜੋੜਾਂ ਦੇ ਕਾਫੀ ਮਰੀਜ਼ ਆਏ ਹਨ।
ਤੇ
ਜੀ, ਕਿਸ ਤਰ੍ਹਾਂ ਦੀ ਡਾਕਟਰ ਸਾਹਿਬ ਉਹਨਾਂ ਨੂੰ ਐਡਵਾਈਸ ਦਿੱਤੀ ਗਈ ਹੈਗੀ ਆ?
ਹਾਂਜੀ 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 ਸਰ, ਉਹਨਾਂ ਨੂੰ ਲਾਈਫ ਸਟਾਈਲ ਨੂੰ ਚੇਂਜ ਕਰਨ ਵਾਸਤੇ ਵੀ ਨਾਲ ਐਡਵਾਈਸ ਦਿੱਤੀ ਹੈ ਤਾਂ ਕਿ ਬਿਮਾਰੀਆਂ ਤੋਂ ਬਚਾਅ ਰੱਖਿਆ ਜਾ ਸਕੇ, ਕਿਉਂਕਿ prevention is better than cure। ਬਚਾਅ ਕਰਨਾ ਚੰਗਾ ਹੈਗਾ, ਇਲਾਜ ਬੜੇ ਮਹਿੰਗੇ ਹਨ। ਅਸੀਂ ਉਹਨਾਂ ਨੂੰ ਕਿਹਾ ਹੈ ਕਿ ਆਪਣੇ ਰੋਜ਼ਾਨਾ ਖਾਣ ਪੀਣ ਦੇ ਵਿੱਚ ਬਦਲਾਅ ਕੀਤਾ ਜਾਵੇ, ਜੇ ਜਿਸ ਵਿੱਚ ਅਸੀਂ ਉਹਨੂੰ ਦੱਸਿਆ ਗਿਆ ਹੈ ਕਿ ਨਮਕ ਵਗੈਰਾ ਘੱਟ ਖਾਇਆ ਕਰਨਾ, ਤਲੀਆਂ ਚੀਜ਼ਾਂ ਘੱਟ ਖਾਣੀਆਂ ਹਨ ਅਤੇ ਮਿੱਠੇ ਦੀ ਵੀ ਆਪਾਂ ਜੋ ਖਾਂਦੇ ਹਾਂ, ਉਹਦੇ ਵਾਸਤੇ ਵੀ ਆਪਾਂ ਮਾਤਰਾ ਘੱਟ ਕਰਨੀ ਹੈ ਅਤੇ ਉਸ ਤੋਂ ਇਲਾਵਾ ਐਕਸਰਸਾਈਜ਼ ਕਰਨੀ ਹੈ, ਸੈਰ ਕਰਨੀ ਹੈ, ਤਾਜ਼ੀ ਹਵਾ ਸਵੇਰੇ ਖੁੱਲ੍ਹੇ ਸਾਹ ਲੈਣੇ ਹਨ ਅਤੇ ਯੋਗਾ ਵਗੈਰਾ ਜਾਂ ਮੈਡੀਟੇਸ਼ਨ ਵੀ ਕੀਤੀ ਜਾ ਸਕਦੀ ਹੈ। ਅਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਇਹ ਹੈ ਕਿ ਉਹਨਾਂ ਦੇ ਮਨ 'ਚ ਸਟਰੈਸ ਬਹੁਤ ਵੱਧਦਾ ਜਾ ਰਿਹਾ ਹੈ, ਜਿਸ ਕਰਕੇ ਦਿਮਾਗੀ ਬਿਮਾਰੀਆਂ, ਸ਼ੂਗਰ ਦੀਆਂ ਬਿਮਾਰੀਆਂ, ਬੀ ਪੀ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਹਨ। ਉਹਨਾਂ ਨੂੰ ਕਿਹਾ ਹੈ ਕਿ ਆਪਣੇ ਮਨ ਦੀ ਸ਼ਾਂਤੀ ਰੱਖਣੀ ਚਾਹੀਦੀ ਹੈ, ਮੈਡੀਟੇਸ਼ਨ ਕਰਨੀ ਚਾਹੀਦੀ, ਐਕਸਰਸਾਈਜ਼ ਕਰਨੀ ਚਾਹੀਦੀ, ਡਾਈਟ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਉਹਨਾਂ ਨੂੰ ਗਾਈ ਗਾਈਡੈਂਸ ਦਿੱਤੀ ਗਈ।
ਜੀ, ਬੜਾ ਵੱਡਾ ਡਾਕਟਰ ਸਾਹਿਬ ਉਪਰਾਲਾ ਹੈਗਾ ਵਾ, ਕਿਉਂਕਿ ਡਾਕਟਰ ਤਰਵਿੰਦਰ ਜੀ ਜਿਹੜੇ ਨਮਨ ਹੈਲਥ ਕੇਅਰ ਕਲੀਨਿਕ ਦੇ ਸਰਪ੍ਰਸਤ ਹਨ, ਅ, ਬੜਾ ਵੱਡਾ ਉਪਰਾਲਾ ਕਰਦੇ ਰਹਿੰਦੇ ਨੇ। ਪਿੰਡਾਂ ਦੇ ਵਿੱਚ, ਸ਼ਹਿਰਾਂ ਕਸਬਿਆਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਜਾਂਦਾ ਹੈਗਾ। ਤੇ ਡਾਕਟਰ ਸਾਹਿਬ, ਤੁਹਾਡਾ ਬੜਾ ਵੱਡਾ ਯੋਗਦਾਨ ਹੈ ਕਿ ਤੁਸੀਂ ਫਗਵਾੜੇ ਤੋਂ ਚੱਲ ਕੇ ਜਿਹੜਾ ਹੈਗਾ ਵਾ ਅ, ਜਿਹੜੇ ਹਫਤੇ ਦੇ ਕੁਝ ਦਿਨ ਜਿਹੜਾ ਹੈਗਾ ਨਸਰਾਲਾ ਕਲੀਨਿਕ ਦੇ ਵਿੱਚ ਵੀ ਬੈਠਦੇ ਹੋ। ਕੀ ਕਹਿਣਾ
ਹਾਂਜੀ ਹਾਂਜੀ ਸਰ, ਇਸ ਤਰ੍ਹਾਂ ਹੈ ਕਿ ਇੱਥੇ ਨਾ ਕੋਈ ਐਮ ਡੀ ਡਾਕਟਰ ਜਾਂ ਹਾਰਟ ਦਾ ਡਾਕਟਰ ਨਹੀਂ ਸੀ ਇਸ ਇਲਾਕੇ 'ਚ। ਲੋਕੀ Hoshiarpur ਜਾਂਦੇ ਸੀ ਜਾਂ ਜਲੰਧਰ ਜਾਂਦੇ ਸੀਗੇ ਅਤੇ ਅਸੀਂ ਨਮਨ ਹੈਲਥ ਕੇਅਰ ਸੈਂਟਰ ਦੀ ਸਹਿਯੋਗ ਨਾਲ ਇੱਥੇ ਕੁਛ ਦਿਨ ਰੱਖੇ ਹਨ ਤਾਂ ਕਿ ਲੋਕੀ ਮੈਨੂੰ ਉੱਥੇ ਕੰਟੈਕਟ ਕਰ ਸਕਦੇ ਹਨ ਅਤੇ ਉਸ ਤੋਂ ਬਾਅਦ ਕੋਈ ਵੀ ਸਲਾਹ ਲੈਣੀ ਸਿਹਤ ਦੇ ਪ੍ਰਤੀ, ਅਸੀਂ ਉਹਨਾਂ ਨੂੰ ਗਾਈਡ ਕਰ ਸਕਦੇ ਹਾਂ ਜਾਂ ਇਲਾਜ ਕਰ ਸਕਦੇ ਹਾਂ ਜਾਂ ਫੋਲੋਅਪ ਕਰ ਸਕਦੇ ਹਾਂ, ਬਾਰ ਬਾਰ ਦੇਖ ਸਕਦੇ ਹਾਂ। ਅਤੇ ਉਹ ਦਿਨ ਅਸੀਂ ਫਿਕਸ ਕੀਤੇ ਹਨ, ਲੋਕੀ ਉਸ ਦਾ ਫਾਇਦਾ ਉਠਾ ਸਕਦੇ ਹਨ ਇਸ ਇਲਾਕੇ ਦੇ ਲੋਕੀ।
ਬਹੁਤ ਬਹੁਤ ਧੰਨਵਾਦ ਜੀ।
Thank you sir, thank you.
ਅ, ਇਹ ਸਨ ਡਾਕਟਰ ਐਸ ਪੀ ਸੁਮਨ ਜੀ, ਜਿਹੜੇ ਕਿ ਅ, ਫਗਵਾੜਾ ਤੋਂ ਵਿਸ਼ੇਸ਼ ਤੌਰ ਤੇ ਚੱਲ ਕੇ ਜਿਹੜਾ ਹੈਗਾ ਵਾ ਅ, ਨਸਰਾਲਾ ਜਿਹੜੇ ਹੈਗੇ ਨਮਨ ਹੈਲਥ ਕੇਅਰ ਕਲੀ- ਨਮਨ ਹੈਲਥ ਕੇਅਰ ਕਲੀਨਿਕ ਦੇ ਉੱਪਰ ਜਿਹੜਾ ਹੈਗਾ ਹਫਤੇ ਦੇ ਕੁਝ ਦਿਨ ਬੈਠਦੇ ਹਨ ਔਰ ਮਰੀਜ਼ ਜਿਹੜੇ ਹੈਗੇ ਆ ਅ, ਹੁਸ਼ਿਆਰਪੁਰ ਦੇ, ਨਸਰਾਲੇ ਦੇ ਔਰ ਨਾਲ ਦੇ ਪਿੰਡਾਂ ਦੇ ਮਰੀਜ਼ ਜਿਹੜੇ ਹੈਗੇ ਆ, ਉੱਥੇ ਜਾ ਕੇ ਜਿਹੜਾ ਹੈਗਾ ਵਾ ਇਹਨਾਂ ਤੋਂ ਜਿਹੜਾ ਹੈਗਾ ਫ੍ਰੀ ਐਡਵਾਈਸ ਲੈ ਸਕਦੇ ਹੈਗੇ ਆ, ਸਲਾਹ ਮਸ਼ਵਰਾ ਲੈ ਸਕਦੇ ਹੈਗੇ ਆ ਔਰ ਆਪਣੇ ਟੈਸਟ ਅੱਧੇ ਕੁ ਰੇਟ ਦੇ ਉੱਪਰ ਜਿਹੜੇ ਆ ਕਰਵਾ ਸਕਦੇ ਹੈਗੇ ਆ, ਦਵਾਈਆਂ ਜਿਹੜੀਆਂ ਲੈ ਸਕਦੇ ਹਨ। ਤੇ ਇਹ ਤੁਸੀਂ ਇਸ ਵੇਲੇ ਜਿਹੜੀ ਹੈਗੀ ਆ ਖਵਾਸਪੁਰ ਟੀਵੀ ਦੀ ਅ, ਜਿਹੜੀ ਕਵਰੇਜ ਜਿਹੜੀ ਹੈਗੀ ਆ ਪਿੰਡ ਸਾਰੀ ਤੋਂ ਦੇਖ ਰਹੇ ਹੋ ਜੀ। ਧੰਨਵਾਦ।